ਖੂਫੀਆ ਜਾਣਕਾਰੀ ਤੇ ਕਾਰਵਾਈ ਕਰਦਿਆਂ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਇੱਕ ਸੰਗਠਿਤ ਹਥਿਆਰਾਂ ਅਤੇ ਹਵਾਲਾ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ ਅਤੇ ਸਰਹੱਦ ਪਾਰ ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਵਿੱਚ ਸ਼ਾਮਿਲ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਪਾਸੋਂ 10 ਆਧੁਨਿਕ ਹਥਿਆਰ, ਜਿਨ੍ਹਾਂ ਵਿੱਚ ਤਿੰਨ PX5 30 bore, ਤਿੰਨ ਗਲੌਕ 9 mm, ਇੱਕ ਬਰੇਟਾ 9 mm, ਤਿੰਨ ਪਿਸਟਲ 30 ਬੋਰ ਅਤੇ 2.5 ਲੱਖ ਰੁਪਏ ਹਵਾਲਾ ਮਨੀ ਬਰਾਮਦ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਪੁਲਿਸ ਸਟੇਸ਼ਨ ਗੇਟ ਹਕੀਮਾ ਵਿਖੇ FIR ਦਰਜ ਕੀਤੀ ਗਈ ਹੈ। ਪੂਰੇ ਨੈਟਵਰਕ ਦਾ ਪਤਾ ਲਗਾਉਣ ਅਤੇ ਸਰਹੱਦ ਪਾਰ ਸੰਬੰਧਾਂ ਦੀ ਪਹਿਚਾਣ ਕਰਨ ਲਈ ਹੋਰ ਜਾਂਚ ਜਾਰੀ ਹੈ।
ਅੰਮ੍ਰਿਤਸਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਉਹ ਪੁਲਿਸ ਵੱਲੋਂ ਬਾਰਡਰ ਤੋਂ ਭਾਰੀ ਗਿਣਤੀ ਵਿੱਚ ਪਿਸਟਲ ਬਰਾਮਦ ਕੀਤੇ ਗਏ। ਪੁਲਿਸ ਕਮਿਸ਼ਨਰ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਸ਼ਾ ਤਸਕਰਾਂ ਦੇ ਬਹਿਕਾਵੇ ਵਿੱਚ ਨਾ ਆਉਣ। ਤੇ ਮੈਂ ਹੁਣ ਗੱਲਬਾਤ ਕਰਦਾ ਹਾਂ ਪੁਲਿਸ ਕਮਿਸ਼ਨਰ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਨਾਲ, ਉਹ ਕੀ ਜਾਣਕਾਰੀ ਦੇ ਰਹੇ ਹਨ। ਹਾਂਜੀ ਸਰ।
ਇਹ ਸਾਡੇ CIA staff ਦੇ ਜਿਹੜੇ ਆਫੀਸਰ ਨੇ ਅਮੋਲਕਦੀਪ ਸਿੰਘ ਜੀ ਔਰ ਉਹਨਾਂ ਦੀ ਟੀਮ, ਹਰਮਿੰਦਰ ਸਿੰਘ ACP ਸਾਹਿਬ, DCP Ravinderpal ਜੀ ਨੇ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਬੜਾ ਸਕਸੈਸਫੁਲੀ ਅੰਜਾਮ ਦਿੱਤਾ। 10 ਸਫਿਸਟੀਕੇਟਡ ਤੇ ਲੀਥਲ ਵੈਪਨ ਜਿਹੜੇ ਉਹ ਰਿਕਵਰ ਹੋਏ ਆ। Cross border arm smuggling network ਤੇ ਨਾਲ ਉਹਦੇ ਹਵਾਲਾ ਨੈਟਵਰਕ ਇਹ ਬਸਟ ਕੀਤਾ ਗਿਆ। ਇਹਦੇ ਤਿੰਨ ਮੁਲਜ਼ਮ ਫੜੇ ਗਏ ਨੇ। ਇੱਕ ਅਮਰਜੀਤ ਹੈ ਅਜਨਾਲਾ ਏਰੀਏ ਦਾ, ਮਨਵੀਰ ਹੈਗਾ ਤਰਨਤਾਰਨ ਏਰੀਏ ਦਾ ਤੇ ਮੁਹੰਮਦ ਤੌਫੀਕ ਖਾਨ ਹੈਗਾ ਏਲੀਅਸ ਬਬਲੂ, ਗੌਤਮ ਨਗਰ ਮੁੰਬਈ ਦਾ। ਇਹ ਸਾਰਾ ਨੈਟਵਰਕ ਜਿਹੜਾ ਪਾਕ ਬੇਸ ਸਮਗਲਰ ਚਲਾ ਰਹੇ ਆ ਔਰ ਹੈਂਡਲਰ ਵੀ ਸੇਮ ਨੇ। ਬਾਰਡਰ ਦੇ ਉੱਤੇ ਰਹਿਣ ਵਾਲੇ ਦੋਨੋਂ ਨੌਜਵਾਨ ਨੇ, ਇੱਕ ਅਜਨਾਲਾ ਸੈਕਟਰ ਦਾ, ਇੱਕ ਤਰਨਤਾਰਨ ਦਾ। ਉਹਨਾਂ ਦੀ ਕਿਉਂਕਿ ਲਾਸਟ ਪਿੰਡ ਨੇ, ਉੱਥੇ ਇਹ ਵਲਨਰੇਬਿਲਟੀ ਵੱਧ ਜਾਂਦੀ ਹੈ ਔਰ ਛੋਟੇ ਪੈਸੇ ਦੇ ਲਾਲਚ ਪਿੱਛੇ ਉਹਨਾਂ ਨੇ ਪਾਕਿਸਤਾਨ ਦੇ ਜਿਹੜੇ ਹੈਂਡਲਰ ਨੇ ਉਹਨਾਂ ਨੂੰ ਫੁਸਲਾ ਕੇ ਇਸ ਕੰਮ ਦੇ ਵਿੱਚ ਲਾ ਲੈਂਦੇ ਨੇ। ਔਰ ਮੁਹੰਮਦ ਤੌਫੀਕ ਦੇ ਉੱਤੇ ਤਾਂ ਪਹਿਲਾਂ ਵੀ ਹਵਾਲਾ ਤੇ ਡਰੱਗ ਦਾ ਪਰਚਾ ਦਰਜ ਹੈ ਤਰਨਤਾਰਨ 'ਚ। ਸੋ ਉਹ ਪੰਜਾਬ ਦੇ ਵੱਖ-ਵੱਖ ਏਰੀਏ 'ਚ ਆ ਕੇ ਕਿਰਾਏ ਤੇ ਮਕਾਨ ਲੈ ਕੇ ਰਹਿੰਦਾ ਹੈ ਤੇ ਜਿਹੜੀ ਰੀ ਟਰਾਂਸਫਰ ਕੀਤੀ ਜਾਣੀ ਹੈ ਮਨੀ ਹਵਾਲਾ ਦੀ, ਉਹਦੇ ਉੱਤੇ ਕਰਦਾ ਹੈ। ਸੋ ਮੈਂ ਸਮਝਦਾ ਕਿ ਬਹੁਤ ਸਾਰਾ ਵੱਡਾ ਇਹ ਇੱਕ ਜਿਹੜਾ ਉਧਰੋਂ ਮੈਂ ਸਮਝਦਾ ਕਿ ਇੱਕ ਆਪਰੇਸ਼ਨ ਲਾਂਚ ਕੀਤਾ ਗਿਆ ਸੀ ਕ੍ਰਾਸ ਬਾਰਡਰ, ਉਹਨੂੰ ਕਾਊਂਟਰ ਕੀਤਾ ਗਿਆ ਔਰ ਏਰੀਏ ਦੀ ਸ਼ਾਂਤੀ ਜਿਹੜੀ ਬਰਕਰਾਰ ਰੱਖਣ ਵਾਸਤੇ ਬਹੁਤ ਵਧੀਆ ਇੱਕ ਸਾਡਾ ਹੈਲਪ ਕਰੇਗਾ।
ਪੁਲਿਸ ਕਮਿਸ਼ਨਰ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਕਿਹਾ ਕਿ ਨੌਜਵਾਨਾਂ ਨੂੰ ਇਹਨਾਂ ਗੱਲਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਭੈੜੇ ਅਨਸਰਾਂ ਨੂੰ ਉਹ ਚੇਤਾਵਨੀ ਵੀ ਦਿੰਦੇ ਹਨ ਕਿ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਿਆ ਜਾਵੇ। ਖਬਰਨਾਮਾ ਅੰਮ੍ਰਿਤਸਰ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।